ਹੈਲੋ ਜੀ, welcome back to the channel Raman Vlogs. So ਅੱਜ ਆਪਾਂ ਜਾ ਰਹੇ ਹਾਂ ਜਿਹੜਾ ਮੇਨ ਗੁਰਦੁਆਰਾ ਸਾਹਿਬ ਹੈਗਾ hazoorsahib, ਸੋ ਆਪਾਂ ਉਹਦੇ ਦਰਸ਼ਨ ਕਰਨ ਜਾ ਰਹੇ ਹਾਂ। ਸੋ ਆਪਣੀ ਜਿਹੜੀ ਰੈਜ਼ੀਡੈਂਸ ਸੀਗੀ ਜਿੱਥੇ ਆਪਾਂ ਸਟੇ ਕਰਦੇ ਪਏ ਸੀਗੇ, ਸੋ ਉਹ ਹੈਗੀ ਸੀ ਆ ਪਿੱਛੇ ਹੈਗੀ ਆ ਭਾਈ ਦਇਆ ਸਿੰਘ ਯਾਤਰੀ ਨਿਵਾਸ, ਤੇ ਇੱਥੋਂ ਦੀ ਬਿਲਕੁਲ ਆਪੋਜ਼ਿਟ ਸਾਈਡ ਤੇ ਆ ਇਹ ਐਂਟਰੈਂਸ ਹੈਗੀ ਆ ਗੁਰਦੁਆਰਾ ਸਾਹਿਬ ਦੀ। ਸੋ ਗੇਟ ਨੰਬਰ ਦੋ ਤੇ ਆਪਾਂ ਹੈਗੇ ਆ, ਤੇ ਇੱਥੋਂ ਹੁਣ ਆਪਾਂ ਜਾ ਰਹੇ ਹਾਂ ਅੰਦਰ ਤੇ ਤੁਹਾਨੂੰ ਦਿਖਾਉਂਦੇ ਆ ਵੀ ਅੰਦਰ ਦਰਸ਼ਨ ਕਰਾਉਂਦੇ ਆ ਸਾਰਾ ਵੀ ਕਿੱਦਾਂ ਦਾ ਗੁਰਦੁਆਰਾ ਸਾਹਿਬ ਅੰਦਰੋਂ ਹੈਗਾ ਆ। ਤੇ ਚਲੋ ਫਿਰ ਆ ਜਾਓ। ਸੋ ਆਪਾਂ ਗੇਟ ਨੰਬਰ ਦੋ ਦੇ ਕੋਲੇ ਹੁਣ ਹੈਗੇ ਆ, ਤੇ ਉਸ ਤੋਂ ਬਾਅਦ ਹੁਣ ਆਪਾਂ ਜਾਣਾ ਹੈਗਾ ਆ ਪਹਿਲਾਂ ਗੇਟ ਨੰਬਰ ਇੱਕ ਦੇ ਕੋਲੇ, ਕਿਉਂਕਿ ਆਪਾਂ ਉੱਥੇ ਅੰਦਰ ਜਾਣ ਤੋਂ ਪਹਿਲਾਂ ਨਾ ਰੁਮਾਲਾ ਸਾਹਿਬ ਲੈਣਾ ਆ, ਤੇ ਨਾਲੇ ਫਿਰ ਆਪਾਂ ਉੱਥੋਂ ਦੀ ਦੇਸੀ ਘਿਓ ਤੇ ਨਾਲ ਜਿਹੜੀ ਧੂਪ ਹੁੰਦੀ ਆ ਉਹ ਵੀ ਆਪਾਂ ਉੱਥੇ ਲੈ ਕੇ ਜਾਵਾਂਗੇ ਅੰਦਰ। ਸੋ ਆਪਾਂ ਪਹਿਲਾਂ ਜਿਹੜੀ ਬਾਹਰ ਸ਼ਾਪਸ ਹੁੰਦੀਆਂ ਨੇ ਤੇ ਉੱਥੋਂ ਆਪਾਂ ਪਹਿਲਾਂ ਰੁਮਾਲਾ ਸਾਹਿਬ ਲੈ ਲੈਂਦੇ ਆ, ਤੇ ਫਿਰ ਉਸ ਤੋਂ ਬਾਅਦ ਚੱਲਾਂਗੇ ਅੰਦਰ। ਇਹ ਹੈਗੀ ਆ ਧੂਪ ਹੈ ਨਾ, ਇਹ
ਲੱਗਾ ਹੋਇਆ
ਆਹ ਹੈਗਾ ਦੇਸੀ ਘਿਓ
ਇਹ ਤਾਂ ਅੱਛਾ।
ਤੇ ਆਹ ਹੈਗਾ ਨਾਰੀਅਲ ਕਰਨੇ ਆ, ਠੀਕ ਹੈ। ਤੇ ਦੱਸੋ ਕਿੰਨਾ ਕਿੰਨੇ ਹੋ ਗਏ?
ਸੇਮ ਰੇਟ ਹੀ ਹੈ। ਸੱਤ ਸੌ ਅੱਸੀ ਅੱਸੀ ਸੱਤ ਸੌ।
ਸੋ ਆਪਾਂ ਰੁਮਾਲਾ ਸਾਹਿਬ ਲੈ ਲਿਆ ਸੀਗਾ ਹੁਣ, ਤੇ ਹੁਣ ਆਪਾਂ ਜਾ ਰਹੇ ਹਾਂ ਗੇਟ ਨੰਬਰ ਇੱਕ ਤੋਂ ਅੰਦਰ। ਸੋ ਇਹ ਜਿਹੜੀ ਮੇਨ ਐਂਟਰੈਂਸ ਹੈਗੀ ਆ ਜਿਹੜੀ ਇਸ ਗੁਰਦੁਆਰਾ ਸਾਹਿਬ ਦੀ, ਸੋ ਇਹ ਹੈਗਾ ਗੇਟ ਨੰਬਰ ਇੱਕ। ਤੇ ਆਪਾਂ ਉਸ ਤੋਂ ਬਾਅਦ ਅੰਦਰ ਆ ਕੇ ਤੇ ਹੁਣ ਆਪਾਂ ਉਸ ਤੋਂ ਪਹਿਲਾਂ ਅੰਦਰ ਜਾਣ ਤੋਂ ਪਹਿਲਾਂ ਆਪਾਂ ਇੱਕ ਦੇਗ ਵੀ ਕਰਾਉਣੀ ਹੈ, ਤੇ ਉੱਥੇ ਹੀ ਜਿੱਥੇ ਆਪਾਂ ਦੇਗ ਲੈਣੀ ਹੈ ਉੱਥੇ ਹੀ ਆਪਾਂ ਰਸੀਦ ਕਟਵਾ ਸਕਦੇ ਹਾਂ ਜੇ ਆਪਾਂ ਅੰਦਰ ਆਪਣੀ ਅਰਦਾਸ ਕਰਵਾਉਣੀ ਹੈ। ਤੇ ਜਦੋਂ ਰਸੀਦ ਕਟਾਉਂਦੇ ਹਾਂ ਤੇ ਆਪਾਂ ਨੂੰ ਇੱਦਾਂ ਦੀ ਰਸੀਦ ਦੇ ਨਾਲ ਆਪਾਂ ਨੂੰ ਪੰਨਾ ਦੇ ਦਿੰਦੇ ਆ, ਤੇ ਇਹ ਆਪਾਂ ਨੂੰ ਹੁਣ ਮਿਲਿਆ ਆ ਤੇ ਆਪਾਂ ਇਹ ਲੈ ਕੇ ਅੰਦਰ ਜਾਵਾਂਗੇ। ਤੇ ਜਿਹੜੀ ਆਹ ਰਸੀਦ ਹੁੰਦੀ ਆ ਆਪਾਂ ਇੱਥੇ ਦੇ ਕੇ ਤੇ ਨਾਲ ਪ੍ਰਸ਼ਾਦ ਲੈ ਲੈਣਾ ਹੁੰਦਾ। ਸੋ ਆਪਾਂ ਨੂੰ ਪ੍ਰਸ਼ਾਦ ਵੀ ਮਿਲ ਗਿਆ ਹੁਣ। ਤੇ ਜਿਹੜਾ ਇਹ ਪ੍ਰਸ਼ਾਦ ਹੁੰਦਾ ਆ ਇਹ ਤੁਹਾਨੂੰ ਇੱਕ ਪ੍ਰਸ਼ਾਦ ਹੀ ਦਿੰਦੇ ਆ ਇੱਕ ਪਰਚੀ ਦੇ ਨਾਲ, ਤੇ ਜੇ ਤੁਸੀਂ ਐਕਸਟਰਾ ਹੋਰ ਲੈਣਾ ਵਾ ਤਾਂ ਤੁਹਾਨੂੰ ਵੀਹ ਰੁਪਏ ਦਾ ਮਿਲ ਜਾਂਦਾ, ਜਿੰਨੇ ਮਰਜ਼ੀ ਤੁਸੀਂ ਲੈ ਸਕਦੇ ਹੋ। ਸੋ ਇੱਕ ਵੀਹ ਰੁਪਏ ਦਾ ਹੁੰਦਾ। ਸੋ ਆਹ ਵਾਲਾ ਆਪਾਂ ਨੂੰ ਮਿਲਿਆ ਪ੍ਰਸ਼ਾਦ ਜਿਹੜਾ ਤੁਸੀਂ ਨਾਲੇ ਤੁਹਾਨੂੰ ਨਾਲ ਮਿਲਦਾ ਹੈ ਜਦੋਂ ਤੁਸੀਂ ਆਪਣੀ ਰਸੀਦ ਕਟਾਉਂਦੇ ਹੋ ਅਰਦਾਸ ਵਾਸਤੇ। ਤੇ ਹੁਣ ਆਪਾਂ ਚੱਲਦੇ ਹਾਂ ਫਿਰ ਅੰਦਰ ਤੇ ਮੱਥਾ ਟੇਕਦੇ ਹਾਂ ਜਿਹੜਾ ਅੰਦਰ ਸੱਚਖੰਡ ਹੈਗਾ ਆ, ਤੇ ਅੰਦਰ ਜਾ ਕੇ ਫਿਰ ਆਪਾਂ ਅਰਦਾਸ ਵਾਲੀ ਜਿਹੜੀ ਪਰਚੀ ਹੈਗੀ ਆ ਸੋ ਆਪਾਂ ਜਿਹੜੀ ਉਹ ਦੇ ਕੇ ਤੇ ਅਰਦਾਸ ਕਰਦੇ ਹਾਂ ਅੰਦਰ, ਤੇ ਆਪਾਂ ਆਪਣੀ ਅਰਦਾਸ ਵੀ ਕਰਾਉਂਦੇ ਹਾਂ, ਰੁਮਾਲਾ ਸਾਹਿਬ ਵੀ ਚੜ੍ਹਾਉਂਦੇ ਹਾਂ, ਤੇ ਜਿਹੜਾ ਆਪਾਂ ਦੇਸੀ ਘਿਓ ਧੂਫ ਵਗੈਰਾ ਸੀਗੀ ਸਾਰੀ ਅੰਦਰ ਆਪਾਂ ਉਹ ਚੜ੍ਹਾ ਕੇ ਤੇ ਮੱਥਾ ਟੇਕਦੇ ਹਾਂ, ਫਿਰ ਅੰਦਰ ਜਾ ਕੇ ਬੈਠਦੇ ਹਾਂ ਆਰਾਮ ਦੇ ਨਾਲ।
ਸੋ ਆਹ ਹੈਗਾ ਆ ਜਿਹੜਾ ਗੇਟ ਨੰਬਰ ਇੱਕ, ਸੋ ਜਿੱਥੋਂ ਦੀ ਆਪਾਂ ਅੰਦਰ ਆਏ। ਸੋ ਮੇਨ ਡੋਰ ਹੈਗਾ ਜਿੱਥੋਂ ਆਪਾਂ ਅੰਦਰ ਆਉਣਾ ਹੁੰਦਾ ਗੁਰਦੁਆਰਾ ਸਾਹਿਬ ਦੇ। ਤੇ ਇਸ ਤੋਂ ਸਿੱਧਾ ਜਦੋਂ ਆਪਾਂ ਅੰਦਰ ਆਉਂਦੇ ਹਾਂ ਤਾਂ ਬਿਲਕੁਲ ਸਾਹਮਣੇ ਹੀ ਗੁਰਦੁਆਰਾ ਸਾਹਿਬ ਦੀ ਜਿਹੜੀ ਮੇਨ ਐਂਟਰੈਂਸ ਹੈਗੀ ਆ। ਸੋ ਇਹ ਹੈਗਾ ਸੱਚਖੰਡ, ਸੋ ਜਿਹਦੇ ਆਪਾਂ ਅੰਦਰ ਹੁਣ ਜਾਣਾ ਆ ਮੱਥਾ ਟੇਕਣ ਵਾਸਤੇ। ਲਾਊਡ ਲੂਡ ਤਾਂ ਹੈ ਨਹੀਂ। ਸੋ ਗੁਰਦੁਆਰਾ ਸਾਹਿਬ ਦੇ ਅੰਦਰ ਜ਼ਿਆਦਾ ਵੀਡੀਓ ਵਗੈਰਾ ਬਣਾਉਣੀ ਅਲਾਊਡ ਹੈ ਨਹੀਂ ਗੀ, ਪਰ ਜਦੋਂ ਤੁਸੀਂ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਤੋਂ ਬਾਹਰ ਆਉਂਦੇ ਹੋ ਤਾਂ ਰਾਈਟ ਸਾਈਡ ਦੇ ਉੱਤੇ ਅਤੇ ਉੱਥੇ ਪਿੱਛੇ ਦਾਲ ਦਾ ਲੰਗਰ ਹੁੰਦਾ ਆ, ਅਤੇ ਤੁਸੀਂ ਉੱਥੇ ਦਾਲ ਦਾ ਲੰਗਰ ਛਕ ਸਕਦੇ ਹੋ। ਅਤੇ ਜਿਹੜੀ ਇਹਦੀ ਇੰਪੋਰਟੈਂਸ ਹੈਗੀ ਆ ਦਾਲ ਦੇ ਲੰਗਰ ਦੀ, ਸੋ ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਦੋ ਪਠਾਨਾਂ ਨੇ ਖੰਜਰ ਦਾ ਵਾਰ ਕੀਤਾ ਸੀਗਾ, ਸੋ ਉਦੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਦਾਲ ਛਕੀ ਸੀਗੀ। ਸੋ ਉਸ ਉਸ ਟਾਈਮ ਤੋਂ ਹੀ ਫਿਰ ਇਹ ਜਿਹੜਾ ਪਰੰਪਰਾ ਚੱਲਦੀ ਆ ਰਹੀ ਆ। ਸੋ ਦਾਲ ਦਾ ਲੰਗਰ ਇੱਥੇ ਹੁੰਦਾ ਆ। ਸੋ ਇਹਦੇ ਨਾਲ ਇੱਦਾਂ ਹੁੰਦਾ ਕਿ ਤੁਹਾਡੇ ਸਾਰੇ ਜਿਹੜੇ ਜ- ਹੁੰਦੇ ਨੇ, ਤੁਹਾਨੂੰ ਜਿਹੜੇ ਕੋਈ ਵੀ ਰੋਗ ਹੁੰਦਾ ਆ, ਉਹ ਕਹਿੰਦੇ ਉਹ ਨਾਲ ਠੀਕ ਹੋ ਜਾਂਦਾ ਜੇ ਤੁਸੀਂ ਇਹ ਦਾਲ ਦਾ ਲੰਗਰ ਪੀਂਦੇ ਹੋ। ਅਤੇ ਇਹ ਬਿਲਕੁਲ ਬੈਕ ਸਾਈਡ 'ਤੇ ਹੁੰਦਾ ਆ ਲੰਗਰ, ਜਿਹੜਾ ਜਿਹੜਾ ਗੁਰਦੁਆਰਾ ਸਾਹਿਬ ਤੋਂ ਆਪਾਂ ਆਏ ਹਾਂ, ਸੋ ਬਿਲਕੁਲ ਉਹਦੀ ਪਿਛਲੇ ਪਾਸੇ ਗੇਟ ਨੰਬਰ ਚਾਰ ਦੇ ਕੋਲੇ ਹੁੰਦਾ। ਅਤੇ ਤੁਸੀਂ ਇਹ ਜਿਹੜਾ ਲੰਗਰ ਹੈਗਾ ਜ਼ਰੂਰ ਛਕ ਕੇ ਜਾਓ ਜੇ ਤੁਸੀਂ ਇੱਥੇ ਹਜ਼ੂਰ ਸਾਹਿਬ ਦੇ ਵਿੱਚ ਮੱਥਾ ਟੇਕਣ ਆਉਂਦੇ ਹੋ। ਹਾਂਜੀ, ਅਤੇ ਆਪਾਂ ਹੁਣ ਦਾਲ ਦਾ ਲੰਗਰ ਛਕ ਆਏ ਸੀਗੇ ਅਤੇ ਹੁਣ ਆਪਾਂ ਜਾ ਰਹੇ ਹਾਂ ਲੰਗਰ ਜਿਹੜਾ ਹਾਲ ਹੈਗਾ ਉੱਥੇ ਲੰਗਰ ਛਕ ਕੇ ਆਵਾਂਗੇ। ਅਤੇ ਜਿਹੜੀ ਆਹ ਆਹ ਤੁਹਾਨੂੰ ਦਿਖਦਾ ਪਿਆ ਇਹ ਮੇਨ ਐਂਟਰੈਂਸ ਹੈਗੀ ਹੈ ਇੱਥੋਂ ਦੀ। ਸੋ ਆਪਾਂ ਹੁਣ ਜਦੋਂ ਮੇਨ ਮੇਨ ਐਂਟਰੈਂਸ ਤੋਂ ਆਪਾਂ ਸਿਰਫ ਰਾਈਟ ਸੋਰੀ ਲੈਫਟ ਸਾਈਡ 'ਤੇ ਜਾਣਾ ਆ, ਅਤੇ ਲੈਫਟ ਸਾਈਡ ਜਦੋਂ ਆਪਾਂ ਸਿੱਧਾ ਸਿੱਧਾ ਜਾਂਦੇ ਜਾਵਾਂਗੇ ਤਾਂ ਸਾਹਮਣੇ ਉੱਥੇ ਬਿਲਕੁਲ ਲੰਗਰ ਹਾਲ ਹੈਗਾ ਅਤੇ ਆਪਾਂ ਉੱਥੇ ਜਾ ਕੇ ਲੰਗਰ ਛਕਾਂਗੇ। ਅਤੇ ਆਹ ਦੇਖੋ ਹੁਣ ਆਪਾਂ ਆ ਗਏ ਹਾਂ ਲੰਗਰ ਹਾਲ ਦੇ ਅੰਦਰ। ਸੋ ਇਹ ਹੈਗਾ ਸਾਰਾ ਲੰਗਰ ਹਾਲ ਅਤੇ ਇੱਥੇ ਬੈਠ ਕੇ ਆਪਾਂ ਹੁਣ ਲੰਗਰ ਛਕਦੇ ਹਾਂ। ਅਤੇ ਉਸ ਤੋਂ ਬਾਅਦ ਇੱਥੇ ਚਾਹ ਦਾ ਲੰਗਰ ਵੀ ਹੁੰਦਾ ਆ, ਉਸ ਤੋਂ ਬਾਅਦ ਆਪਾਂ ਚਾਹ ਦਾ ਲੰਗਰ ਵੀ ਛਕ ਕੇ ਫਿਰ ਉਸ ਤੋਂ ਬਾਅਦ ਆਪਾਂ ਚੱਲਾਂਗੇ ਨੈਕਸਟ ਗੁਰਦੁਆਰਾ ਸਾਹਿਬ, ਜਿੱਥੇ ਆਪਾਂ ਹੋਰ ਜਿਹੜੇ ਇੱਥੇ ਇਤਿਹਾਸਿਕ ਗੁਰਦੁਆਰੇ ਹੈਗੇ ਆ। ਲਓ ਜੀ, ਆਪਾਂ ਹੁਣ ਲੰਗਰ ਛਕ ਲਿਆ ਹੈ ਅਤੇ ਆਪਾਂ ਹੁਣ ਚਾਹ ਦਾ ਲੰਗਰ ਜਿਹੜਾ ਹੈਗਾ ਆਪਾਂ ਉਹ ਪੀਂਦੇ ਹਾਂ, ਚਾਹ ਪੀਂਦੇ ਹਾਂ ਜਾ ਕੇ। ਅਤੇ ਇੱਧਰਲੀ ਸਾਈਡ 'ਤੇ ਆ ਇੱਧਰ ਜਦੋਂ ਆਪਾਂ ਲੈਫਟ ਸਾਈਡ 'ਤੇ ਹੈਗਾ ਇੱਥੇ ਚਾਹ ਦਾ ਲੰਗਰ ਹੈਗਾ। ਅਤੇ ਚਲੋ ਬਾਟੀ ਲੈ ਲੈਂਦੇ ਹਾਂ ਆਪਾਂ ਇੱਥੋਂ ਦੀ, ਅਤੇ ਮਿੱਠੀ ਚਾਹ ਮਿਲਦੀ ਹੈ ਇੱਥੇ। ਚਲੋ ਫਿਰ ਆਪਾਂ ਚਾਹ ਦਾ ਲੰਗਰ ਪੀਂਦੇ ਹਾਂ, ਫਿਰ ਆਪਾਂ ਚੱਲਦੇ ਹਾਂ ਅਗਲੇ ਗੁਰਦੁਆਰਾ ਸਾਹਿਬ, ਜਿਹੜੇ ਇਤਿਹਾਸਿਕ ਗੁਰਦੁਆਰੇ ਇੱਥੇ ਹੈਗੇ, ਹਿਸਟੋਰੀਕਲ ਗੁਰਦੁਆਰੇ, ਉਹ ਦੇਖਣ ਜਾਵਾਂਗੇ।
ਹੈਲੋ ਜੀ, welcome back to the channel Raman Vlogs. So ਅੱਜ ਆਪਾਂ ਆਏ ਹੋਏ ਆ ਨੰਦੇੜ ਗੁਰਦੁਆਰਾ ਸਾਹਿਬ, ਅਮ ਆਪਣਾ ਮਹਾਰਾਸ਼ਟਰ ਦੇ ਵਿੱਚ। ਸੋ ਆਪਾਂ ਹੁਣ ਆਏ ਹੋਏ ਆ, ਜਿਹੜਾ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਹੋਏ ਆ। ਸੋ ਇੱਥੇ ਬਾਬਾ ਜੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਸੀਗੇ, ਸੋ ਉਹਨਾਂ ਦੇ ਕਹਿੰਦੇ ਘੋੜੇ ਹੈਗੇ ਆ, ਤਬੇਲਾ ਹੈਗਾ। ਸੋ ਆਪਾਂ ਉਹ ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਆਏ ਆ ਤੇ ਚਲੋ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਵੀ ਕਿੱਦਾਂ ਕਿੱਦਾਂ ਇੱਥੇ ਹੈਗਾ ਆ। ਸੋ ਮੈਂ ਵੀ ਪਹਿਲੀ ਵਾਰੀ ਆਇਆ ਆ। ਸੋ ਆਹ ਇੱਧਰ ਸਾਹਮਣੇ ਆਹ ਕਹਿੰਦੇ ਹੈਗੇ ਆ ਵੀ ਬਾਬਾ ਜੀ ਦੇ ਘੋੜੇ ਹੈਗੇ ਆ ਇੱਧਰ। ਤੇ ਪਹਿਲਾਂ ਆਪਾਂ ਗੁ- ਗੁਰਦੁਆਰਾ ਸਾਹਿਬ ਇੱਥੇ ਨਾਲ ਹੀ ਹੈਗਾ ਸੀ, ਆਪਾਂ ਅ, ਗੁਰਦੁਆਰਾ ਬਾਉਲੀ ਦਮਦਮਾ ਸਾਹਿਬ ਹੈਗਾ। ਸੋ ਆਪਾਂ ਇੱਥੇ ਪਹਿਲਾਂ ਅੰਦਰ ਜਾ ਕੇ ਦਰਸ਼ਨ ਕਰਾਂਗੇ ਤੇ ਫਿਰ ਨਾਲੇ ਤੁਹਾਨੂੰ ਵੀ ਦਿਖਾਉਂਦੇ ਆ ਵੀ ਕਿੱਦਾਂ ਦਾ ਹੈਗਾ। ਸੋ ਇਹ ਹਿਸਟਰੀ ਲਿਖੀ ਹੋਈ ਹੈ ਅ, ਵੀ ਇੱਥੇ ਜਿਹੜਾ ਦਮਦਮਾ ਸਾਹਿਬ ਦੀ ਹਿਸਟਰੀ ਕੀ ਹੈਗੀ ਆ। ਤੇ ਜਿਹੜਾ ਇਹ ਪਿੱਛੇ ਤੁਸੀਂ ਦੇਖਦੇ ਪਏ ਹੋ, ਇਹ ਹੈਗਾ ਬਾਬਾ ਜੀ ਦੇ ਘੋੜਿਆਂ ਦਾ ਅਸਤਬਲ ਹੈਗਾ। ਸੋ ਜਿਹੜਾ ਵੀ ਬੰਦਾ ਇੱਥੇ ਜਿਹਦੀ ਵੀ ਕੋਈ ਮਨ ਦੀ ਮੁਰਾਦ ਹੁੰਦੀ ਹੈ, ਜਦੋਂ ਪੂਰੀ ਹੋ ਜਾਂਦੀ ਆ, ਸੋ ਉਹ ਇੱਕ ਘੋੜਾ ਇੱਥੇ ਭੇਂਟ ਕਰ ਜਾਂਦਾ ਵਾ ਤੇ ਖੁਸ਼ੀ ਨਾਲ ਦੇ ਜਾਂਦੇ ਆ ਇੱਥੇ ਘੋੜਾ ਇੱਕ, ਤੇ ਤਾਂ ਕਰਕੇ ਇਹ ਅਸਤਬਲ ਬਣਾਇਆ ਗਿਆ ਵਾ।
ਚਲੋ ਆ ਜਾਓ, ਜਾਣ ਨੂੰ ਹੁਣ ਕੀ ਆ, ਧੋ ਲਾਂਗੇ ਪੈਰ।
ਤੇ ਇਹ ਜਦੋਂ ਆਪਾਂ ਇੱਧਰਲੀ ਸਾਈਡ ਆਏ ਆ ਪਿਛਲੇ ਪਾਸੇ ਗੁਰਦੁਆਰਾ ਸਾਹਿਬ ਦੇ, ਸੋ ਇੱਥੇ ਤੁਹਾਨੂੰ ਘੋੜਿਆਂ ਦੇ ਦਰਸ਼ਨ ਵੀ ਹੁੰਦੇ ਆ। ਜਿਹੜੇ ਬਾਬਾ ਜੀ ਦੇ ਮੇਨ ਘੋੜੇ ਸੀਗੇ, ਸੋ ਉਹ ਘੋੜੇ ਇੱਥੇ ਹੈਗੇ ਨੇ ਤੇ ਆਪਾਂ ਉਹਨਾਂ ਨੂੰ ਟੱਚ ਵੀ ਕਰ ਸਕਦੇ ਹਾਂ। ਚਲੋ ਆਪਾਂ ਹੁਣ ਚੱਲਦੇ ਹਾਂ ਤੇ ਇਹ ਘੋੜਿਆਂ ਦੇ ਦਰਸ਼ਨ ਕਰਦੇ ਹਾਂ। ਤੇ ਇਹ ਹੈਗਾ ਬਾਬਾ ਜੀ ਦਾ ਘੋੜਾ, ਗੱਦੀ ਵਾਲਾ ਘੋੜਾ, ਪਾਤਸ਼ਾਹੀ ਦਸਵੀਂ, ਜਿਹਦਾ ਨਾਮ ਸੀਗਾ ਬਾਬਾ ਅਨਮੋਲ ਸਿੰਘ ਜੀ। ਤੇ ਆ ਉਹਨਾਂ ਦੇ ਇੱਧਰ ਵੰਸ਼ ਹੈਗਾ ਆ ਤੇ ਇਹਨਾਂ ਦੇ ਆਪਣੇ ਦਰਸ਼ਨ ਕਰਵਾਉਣਗੇ ਹੁਣ।
ਕਦੋਂ ਕਦੋਂ ਦੇਖਦੇ ਨੇ? ਅੱਛਾ, ਤੇ ਸੇਵਾ ਕਦੋਂ ਹੁੰਦੀ ਹੈ ਜੀ? ਸੇਵਾ ਕਦੋਂ ਸਟਾਰਟ ਹੁੰਦੀ ਹੈ ਜੀ? ਸਵੇਰੇ ਵਾਪਸ।
ਸੋ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਮੇਨ ਘੋੜੇ ਹੈਗੇ ਸੀਗੇ, ਅ, ਸੋ ਉਹਨਾਂ ਦੀ ਪਿਕਚਰ ਲੱਗੀ ਹੋਈ ਆ ਦੇਖੋ ਇੱਥੇ। ਸੋ ਆਹ ਫੋਟੋ, ਸੇਮ ਫੋਟੋ ਦੇਖੋ, ਆਹੀ ਪਿੱਛੇ ਘੋੜਾ ਹੈਗਾ। ਸੋ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਮੇਨ ਘੋੜਾ, ਉਹਨਾਂ ਦਾ ਜਿਹੜਾ ਅੱਗੇ ਵੰਸ਼ ਹੈਗਾ, ਸੋ ਆਹ ਘੋੜਾ ਹੈਗਾ। ਸੋ ਆਪਾਂ ਇਹਨਾਂ ਨੂੰ ਹੁਣ ਟੱਚ ਵੀ ਕਰ ਸਕਦੇ ਹਾਂ। ਸੋ ਕਰਵਾਉਂਦੇ ਹੁੰਦੇ ਆ ਟੱਚ, ਪਰ ਰਾਈਟ ਨਾਓ ਖਾ ਰਹੇ ਨੇ, ਤੇ ਜੇ ਕੋਈ ਆਂਦਾ ਤੇ ਆਪਾਂ ਟੱਚ ਵੀ ਕਰਦੇ ਹਾਂ ਤੇ ਦੇਖਦੇ ਹਾਂ ਫਿਰ।
ਆ ਅਨੰਦਪੁਰ ਸਾਹਿਬ।
ਲਾਲਾ ਉਹ ਹੱਥ ਹੀ ਲਾਣਾ।
ਆ ਕੁਛ ਨਹੀਂ ਹੁੰਦਾ, ਲਾ ਲਓ ਲਾ ਲਓ। ਨਹੀਂ ਨਹੀਂ, ਲਾ ਲਓ ਹੱਥ, ਆਰਾਮ ਨਾਲ ਲਾ ਲਓ। ਨਹੀਂ ਨਹੀਂ, ਕੁਛ ਨਹੀਂ ਕਹਿੰਦਾ।
ਡਰਦਾ।
ਆ ਇੱਧਰ ਲਾਓ।
ਨੱਕ ਕੋਲੇ ਲਾਓ।
ਹਾਂਜੀ ਹਾਂ।
ਉਹ
ਚੱਲ ਲਾਣਾ ਕੀ ਹੱਥ?
ਸੋ ਇੱਥੇ ਘੋੜਿਆਂ ਦੇ ਨਾਮ ਵੀ ਲਿਖੇ ਹੋਏ ਨੇ ਇਹਨਾਂ ਨੇ, ਆਹ ਦੇਖੋ। ਸੋ ਪੰਜ ਪਿਆਰਿਆਂ ਦੇ ਸਵਾਰੀ ਵਾਲਾ ਘੋੜਾ ਹੈਗਾ, ਘੋੜੇ ਦਾ ਨਾਮ ਪਵਨ ਹੈਗਾ। ਸੋ ਆਹ ਘੋੜਾ ਖੜਾ ਹੋਇਆ ਇੱਥੇ। ਤੇ ਹੋਰ ਵੀ ਸੋ ਜਿਹੜੇ ਇੱਕ ਘੋੜਾ ਇੱਕ ਆਹ ਖੜਾ ਹੋਇਆ ਆ, ਸੋ ਇਹ ਘੋੜੇ ਦਾ ਨਾਮ ਹੈਗਾ ਜੋਧਾ। ਸਾਰੇ ਘੋੜਿਆਂ ਦੇ ਨਾਮ ਲਿਖੇ ਹੋਏ ਨੇ ਇਹਨਾਂ ਨੇ ਨਾਲ ਨਾਲ।
ਤੇ ਜਿਵੇਂ ਇੱਧਰ ਲਿਖਿਆ ਹੈ ਦਿਲਸ਼ੇਰ, ਸੋ ਆਹ ਘੋੜੇ ਦਾ ਨਾਮ ਹੈਗਾ ਦਿਲਸ਼ੇਰ। ਸੋ ਇੱਦਾਂ ਨਾਮ ਸਾਰੇ ਘੋੜਿਆਂ ਦੇ ਨਾਮ ਲਿਖੇ ਹੋਏ ਆ। ਤੇ ਆਹ ਹੈਗਾ ਆ ਨਿਹਾਲ, ਸੋ ਇਸ ਘੋੜੇ ਦਾ ਨਾਮ ਹੈਗਾ ਨਿਹਾਲ।
ਨਿਹਾਲ।
ਤੇ ਉਸ ਤੋਂ ਬਾਅਦ ਜੈ ਮੰਗਲ, ਤੇ ਆਹ ਵਾਲੇ ਘੋੜੇ ਦਾ ਨਾਮ ਹੈਗਾ ਆ ਬਾਬਾ। ਤੇ ਲਾਸਟ ਵਾਲਾ ਜਿਹੜਾ ਇੱਥੇ ਹੈਗਾ ਇਹਦਾ ਨਾਮ ਹੈਗਾ ਸਾਗਰ। ਸੋ ਜਿਹੜਾ ਮੇਨ ਘੋੜਾ ਸੀਗਾ ਉਹ ਸਭ ਤੋਂ ਅੱਗੇ ਜਿਹੜਾ ਆਪਾਂ ਦੇਖ ਕੇ ਆਏ ਸੀ ਅੱਗੇ, ਸੋ ਸਭ ਤੋਂ ਮੇਨ ਘੋੜਾ ਉਹੀ ਸੀਗਾ ਉੱਥੇ। ਸੋ ਹੋਰ ਵੀ ਘੋੜੇ ਹੈਗੇ ਇਸ ਅਸਤਬਲ ਦੇ ਵਿੱਚ, ਤੇ ਜਿਹੜੇ ਵੀ ਤੁਹਾਨੂੰ ਤੁਹਾਨੂੰ ਪਹਿਲਾਂ ਦੱਸਿਆ ਮੈਂ ਕਿ ਜਿਨ੍ਹਾਂ ਦੀ ਵੀ ਮੁਰਾਦਾਂ ਪੂਰੀਆਂ ਹੋ ਜਾਂਦੀਆਂ, ਸੋ ਇੱਥੇ ਘੋੜੇ ਭੇਟ ਕਰ ਜਾਂਦੇ ਨੇ। ਸੋ ਇਹ ਸਾਰਾ ਜਿਹੜਾ ਅਸਤਬਲ ਹੈਗਾ, ਪਿੱਛੇ ਹੋਰ ਵੀ ਬਹੁਤ ਸਾਰੇ ਘੋੜੇ ਇੱਥੇ ਹੈਗੇ ਨੇ ਤੇ ਤੁਸੀਂ ਉਹਨਾਂ ਦੇ ਵੀ ਦਰਸ਼ਨ ਕਰ ਸਕਦੇ ਹੋ। ਤੇ ਬਹੁਤ ਵਧੀਆ ਲੱਗਿਆ ਮੈਨੂੰ ਇੱਥੇ ਆ ਕੇ, ਕਿਉਂਕਿ ਮੈਂ ਪਹਿਲੀ ਵਾਰੀ ਆਇਆ ਸੀ, ਮੈਨੂੰ ਪਤਾ ਨਹੀਂ ਸੀਗਾ। ਹਾਂਜੀ, ਤੇ ਹਜ਼ੂਰ ਸਾਹਿਬ ਦੇ ਵਿੱਚ ਸੱਤ ਇਤਿਹਾਸਿਕ ਗੁਰਦੁਆਰੇ ਹੈਗੇ ਨੇ। ਸੋ ਆਪਾਂ ਜਿਹੜਾ ਪਹਿਲਾ ਗੁਰਦੁਆਰਾ ਸਾਹਿਬ ਇਤਿਹਾਸਿਕ ਗੁਰਦੁਆਰਾ ਹੈਗਾ ਤੇ ਉਹ ਆਪਾਂ ਉੱਥੇ ਆ ਗਏ ਹਾਂ। ਸੋ ਜਿਹਦਾ ਨਾਮ ਹੈਗਾ ਆ ਗੁਰਦੁਆਰਾ ਬੰਦਾ ਘਾਟ ਸਾਹਿਬ ਜੀ। ਤੇ ਹੁਣ ਆਪਾਂ ਇਹ ਗੁਰਦੁਆਰਾ ਸਾਹਿਬ ਦੇ ਅੰਦਰ ਜਾਵਾਂਗੇ ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਅੰਦਰੋਂ ਕਿਵੇਂ ਦਾ। ਤੇ ਇਸ ਗੁਰਦੁਆਰਾ ਸਾਹਿਬ ਜਿਹੜੀ ਹਿਸਟਰੀ ਹੈਗੀ ਆ, ਸੋ ਇੱਥੇ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਸੀਗੇ ਉਹਨਾਂ ਨੇ ਮਾਧੋ ਦਾਸ ਉਹਨਾਂ ਨੂੰ ਅੰਮ੍ਰਿਤ ਛਕਾਇਆ ਸੀਗਾ ਇੱਥੇ, ਤੇ ਉਹਨਾਂ ਨੇ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਉਹਦਾ ਨਾਮ ਗੁਰਬਖਸ਼ ਸਿੰਘ ਰੱਖਤਾ ਸੀਗਾ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਬੰਦਾ ਬਹਾਦਰ ਦਾ ਖਿਤਾਬ ਬਹਾਲ ਕੀਤਾ ਸੀਗਾ। ਤੇ ਗੁਰੂ ਸਾਹਿਬ ਨੇ ਫਿਰ ਉਹਨਾਂ ਨੂੰ ਸਾਰੀਆਂ ਜਿਹੜੀ ਅਨੰਦਪੁਰ ਸਾਹਿਬ, ਚਮਕੌਰ ਸਾਹਿਬ, ਮੁਕਤਸਰ ਸਾਹਿਬ ਸਾਰੀਆਂ ਜੰਗਾਂ ਬਾਰੇ ਦੱਸਿਆ। ਤੇ ਫਿਰ ਉਹਨਾਂ ਨੇ ਸ਼ਸਤਰ ਦੇ ਕੇ ਉਹਨਾਂ ਨੂੰ ਉੱਥੇ ਭੇਜਿਆ ਵੀ ਤੁਸੀਂ ਉੱਥੇ ਜਾ ਕੇ ਜੰਗ ਵਿੱਚ ਜਾ ਕੇ ਉਹਨਾਂ ਦੀ ਹੈਲਪ ਕਰੋ, ਪੰਜਾਬ ਭੇਜਿਆ ਸੀਗਾ। ਤੇ ਉਹ ਤਾਂ ਹੀ ਕਰਕੇ ਫਿਰ ਇਹ ਜਿਹੜਾ ਗੁਰਦੁਆਰਾ ਸਾਹਿਬ ਹੈਗਾ ਉਹ ਬੰਦਾ ਘਾਟ ਦੇ ਨਾਮ 'ਤੇ ਇੱਥੇ ਬਣਾਇਆ ਗਿਆ ਆ। ਸੋ ਜਿਹੜੀ ਇਹਦੀ ਹਿਸਟਰੀ ਹੈਗੀ ਆ, ਸੋ ਇੱਥੇ ਤੁਸੀਂ ਸਾਰੀ ਪੜ੍ਹ ਸਕਦੇ ਹੋ ਵੀ ਕੀ ਕੀ ਲਿਖਿਆ ਹੋਇਆ। ਮੈਂ ਇਹਦੇ ਉੱਤੇ ਰਿਕਾਰਡ ਕਰਕੇ ਲੈ ਕੇ ਆਇਆ, ਤੁਸੀਂ ਇਹਨੂੰ ਪੜ੍ਹ ਸਕਦੇ ਹੋ ਵੀ ਕੀ ਇਹਦੀ ਹਿਸਟਰੀ ਸੀਗੀ। ਤੇ ਆਹ ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਫੋਟੋ ਲੱਗੀ ਹੋਈ ਹੈ, ਜਿਹਦੇ ਵਿੱਚ ਦਿਖਾਇਆ ਗਿਆ ਕਿ ਗੁਰੂ ਸਾਹਿਬ ਜੀ ਨੇ ਬੰਦਾ ਬਹਾਦਰ ਨੂੰ ਅੰਮ੍ਰਿਤ ਛਕਾ ਕੇ ਪੰਜ ਤੀਰ ਦਿੱਤੇ ਸੀਗੇ ਇੱਥੇ, ਤੇ ਨਾਲ ਹੀ ਬੰਦਾ ਬਹਾਦਰ ਜੀ ਦਾ ਉਹਨਾਂ ਨੇ ਅਹੰਕਾਰ ਤੋੜਿਆ ਤੇ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਪੰਜ ਪਿਆਰਿਆਂ ਦੇ ਨਾਲ ਤੇ ਫਿਰ ਪੰਜਾਬ ਭੇਜਿਆ ਸੀਗਾ। ਸੋ ਇਹ ਫੋਟੋ ਉੱਥੇ ਬੰਦਾ ਘਾਟ ਦੇ ਅੰਦਰ ਲੱਗੀ ਹੋਈ ਹੈ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇੱਥੇ ਜਿਹੜੇ ਸੱਤ ਇਤਿਹਾਸਿਕ ਗੁਰਦੁਆਰੇ ਹੈਗੇ ਨੇ, ਸੋ ਜਿਹੜਾ ਕਿ ਹੀਰਾ ਘਾਟ, ਸ਼ਿਕਾਰ ਘਾਟ, ਮਾਤਾ ਸਾਹਿਬ, ਸੰਗਤ ਸਾਹਿਬ, ਮਾਲ ਟੇਕੜੀ, ਨਗੀਨਾ ਸਾਹਿਬ ਤੇ ਬੰਦਾ ਘਾਟ। ਸੋ ਜਿਹੜੇ ਇਹ ਸਾਰੇ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਾਂਗੇ।
ਹਜ਼ੂਰ ਸਾਹਿਬ ਦੇ ਵਿੱਚ। ਅਤੇ ਹੁਣ ਜਿਹੜਾ ਨੈਕਸਟ ਗੁਰਦੁਆਰਾ ਸਾਹਿਬ ਆਪਾਂ ਜਾਣਾ ਹੈਗਾ, ਸੋ ਉਹ ਆਪਾਂ ਜਾ ਜਾਵਾਂਗੇ ਨਗੀਨਾ ਸਾਹਿਬ। ਸੋ ਉਹ ਵੀ ਬਿਲਕੁਲ ਇੱਥੇ ਨਾਲ ਹੀ ਹੈਗਾ, ਸੋ ਆਪਾਂ ਤੁਰ ਕੇ ਜਾ ਸਕਦੇ ਹਾਂ। ਹਜ਼ੂਰ ਸਾਹਿਬ ਜਿਹੜਾ ਸੱਚਖੰਡ ਗੁਰਦੁਆਰਾ ਸਾਹਿਬ ਹੈਗਾ, ਸੋ ਇਹ ਜਿਹੜੇ ਦੋਨੇ ਗੁਰਦੁਆਰੇ ਆ ਬਿਲਕੁਲ ਨਾਲ ਨਾਲ ਹੀ ਆ। ਅਤੇ ਆਪਾਂ ਹੁਣ ਨਗੀਨਾ ਸਾਹਿਬ ਚੱਲਦੇ ਹਾਂ ਅਤੇ ਤੁਹਾਨੂੰ ਉਹ ਦਿਖਾ ਕੇ ਲਿਆਉਂਦੇ ਹਾਂ, ਉਹਦੇ ਦਰਸ਼ਨ ਕਰਵਾਉਂਦੇ ਹਾਂ। ਜਿਹੜਾ ਕਿ ਇਤਿਹਾਸਿਕ ਹਿਸਟੋਰੀਕਲ ਗੁਰਦੁਆਰਾ ਹੈਗਾ, ਜਿਹਦਾ ਨਾਮ ਹੈਗਾ ਨਗੀਨਾ ਘਾਟ। ਸੋ ਇਹ ਇਹ ਹਿਸਟਰੀ ਲਿਖੀ ਹੋਈ ਹੈ ਇੱਥੇ। ਅਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਅਤੇ ਅੰਦਰ ਜਾ ਕੇ ਫਿਰ ਆਪਾਂ ਦੇਖਦੇ ਹਾਂ, ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਸੋ ਜਿਹੜੀ ਇਸ ਗੁਰਦੁਆਰਾ ਸਾਹਿਬ ਦੀ ਹਿਸਟਰੀ ਹੈਗੀ ਆ, ਇਤਿਹਾਸ ਹੈਗਾ, ਸੋ ਇੱਕ ਵਣਜਾਰੇ ਸਿੱਖ ਨੇ ਗੁਰੂ ਸਾਹਿਬ ਨੂੰ ਇੱਕ ਨਗੀਨਾ ਭੇਟ ਕੀਤਾ ਸੀਗਾ ਇੱਥੇ, ਅਤੇ ਗੁਰੂ ਜੀ ਨੇ ਉਹ ਨਗੀਨਾ ਗੋਦਾਵਰੀ ਨਦੀ ਵਿੱਚ ਸੁੱਟਤਾ ਸੀਗਾ। ਅਤੇ ਫਿਰ ਉਸ ਸਿੱਖ ਨੇ ਵੇਖਿਆ ਕਿ ਗੁਰੂ ਜੀ ਨੇ ਨਗੀਨਾ ਨਦੀ ਨਦੀ ਵਿੱਚ ਸੁੱਟਤਾ, ਅਤੇ ਉਹ ਹੈਰਾਨ ਅਤੇ ਬਹੁਤ ਜ਼ਿਆਦਾ ਨਾਰਾਜ਼ ਹੋਇਆ ਵੀ ਗੁਰੂ ਜੀ ਨੇ ਉਹਦਾ ਸਤਿਕਾਰ ਨਹੀਂ ਕੀਤਾ, ਕਦਰ ਨਹੀਂ ਕੀਤੀ, ਅਤੇ ਉਹਦਾ ਇੰਨਾ ਜ਼ਿਆਦਾ ਬਹੁਮੁੱਲਾ ਨਗੀਨਾ ਸੀਗਾ ਉਹਨਾਂ ਨੇ ਜਿਹੜਾ ਭੇਟ ਕੀਤਾ ਸੀਗਾ, ਅਤੇ ਉਹਨਾਂ ਨੇ ਚੱਕ ਕੇ ਉਹ ਗੋਦਾਵਰੀ ਨਦੀ ਜਿਹੜੀ ਪਿੱਛੇ ਵਹਿੰਦੀ ਹੈ ਇਹਦੇ, ਅਤੇ ਉਹਦੇ ਵਿੱਚ ਸੁੱਟ ਦਿੱਤਾ ਸੀਗਾ। ਅਤੇ ਫਿਰ ਗੁਰੂ ਜੀ ਨੇ ਦੇਖਿਆ ਵੀ ਤੁਸੀਂ ਉਹਨੂੰ ਕਿਹਾ ਵੀ ਤੂੰ ਜਾ ਕੇ ਆਪਣਾ ਨਗੀਨਾ ਜਿਹੜਾ ਹੈਗਾ ਉਹ ਗੋਦਾਵਰੀ ਨਦੀ ਦੇ ਵਿੱਚੋਂ ਜਾ ਕੇ ਕੱਢ ਲਿਆ। ਅਤੇ ਜਦੋਂ ਉਹ ਵਣਜਾਰਾ ਸਿੱਖ ਨਦੀ 'ਤੇ ਆਪਣੇ ਨਗੀਨੇ ਨੂੰ ਲੈਣ ਗਿਆ ਅਤੇ ਉਹਨੇ ਦੇਖਿਆ ਵੀ ਉੱਥੇ ਬਹੁਤ ਸਾਰੇ ਕੀਮਤੀ ਹੋਰ ਜ ਜਵਾਹਰ ਪਏ ਸੀਗੇ, ਅਤੇ ਉਹ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਹੋਇਆ ਅਤੇ ਫਿਰ ਉਹ ਗੁਰੂ ਜੀ ਦੇ ਚਰਨੀਂ ਢਹਿ ਪਿਆ ਸੀਗਾ। ਸੋ ਇਸੇ ਸਥਾਨ 'ਤੇ ਹੀ ਗੁਰੂ ਜੀ ਨੇ ਤੀਰ ਚਲਾ ਕੇ ਆਪਣਾ ਜਿਹੜਾ ਸਤਯੁਗੀ ਤਪ ਸਥਾਨ ਜਿਹੜਾ ਤਖਤ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਸੀਗਾ, ਸੋ ਉਹ ਪ੍ਰਗਟ ਕੀਤਾ ਸੀਗਾ। ਸੋ ਤਾਂ ਹੀ ਜਿਹੜਾ ਇਹ ਗੁਰਦੁਆਰਾ ਸਾਹਿਬ ਹੈਗਾ, ਸੋ ਇਹ ਉਹ ਉਸ ਹਿਸਟਰੀ ਦੇ ਅਕੋਰਡਿੰਗ ਉਹਨਾਂ ਨੇ ਇੱਥੇ ਬਣਾਇਆ ਹੋਇਆ। ਸੋ ਤਾਂ ਹੀ ਇਹਦਾ ਨਾਮ ਹੈਗਾ ਨਗ ਨਗੀਨਾ ਘਾਟ ਸਾਹਿਬ। ਅਤੇ ਇਹ ਬਿਲਕੁਲ ਨਾਲ ਹੀ ਹੈਗਾ ਅਤੇ ਤੁਸੀਂ ਇਹਦੇ ਵੀ ਦਰਸ਼ਨ ਇੱਥੇ ਆ ਕੇ ਜ਼ਰੂਰ ਕਰੋ। ਸੋ ਜਿਹੜਾ ਇਹ ਗੁਰਦੁਆਰਾ ਸਾਹਿਬ ਹੈਗਾ ਭਜਨਗੜ੍ਹ ਸਾਹਿਬ, ਸੋ ਇਹ ਇਤਿਹਾਸਿਕ ਗੁਰਦੁਆਰਾ ਨਹੀਂ ਹੈਗਾ, ਪਰ ਇਹ ਵੀ ਹਜ਼ੂਰ ਸਾਹਿਬ ਦੇ ਉੱਥੇ ਹੀ ਹੈਗਾ, ਤੁਸੀਂ ਉੱਥੇ ਤੁਰ ਕੇ ਜਾ ਸਕਦੇ ਹੋ। ਪਰ ਜਿਹੜੀ ਇਹਦੀ ਹਿਸਟਰੀ ਹੈਗੀ ਆ, ਸੋ ਇੱਥੇ ਲਿਖੀ ਹੋਈ ਆ, ਤੁਸੀਂ ਇਹਨੂੰ ਪੜ੍ਹ ਸਕਦੇ ਹੋ। ਸੋ ਇੱਥੇ ਇੱਕ ਸੰਤ ਬਾਬਾ ਅਤਰ ਸਿੰਘ ਜੀ ਸੀਗੇ, ਸੋ ਉਹਨਾਂ ਨੇ ਇੱਥੇ ਖੜ੍ਹ ਖੜ੍ਹ ਕੇ ਗੋਦਾਵਰੀ ਨਦੀ ਦੇ ਵਿੱਚ, ਸੋ ਲਿਖਿਆ ਹੋਇਆ ਕਿ ਸੱਤ ਦਿਨ ਅਤੇ ਰਾਤ ਗੋਦਾਵਰੀ ਨਦੀ ਦੇ ਵਿੱਚ ਖੜ੍ਹ ਕੇ ਨਾਮ ਜਪਿਆ ਸੀਗਾ। ਸੋ ਜਿਹਦੇ ਸਦਕਾ ਉਹਨਾਂ ਨੂੰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਤੱਖ ਦਰਸ਼ਨ ਹੋਏ ਅਤੇ ਉਹਨਾਂ ਦਾ ਹੁਕਮ ਹੋਇਆ ਸੀਗਾ ਕਿ ਪੰਜਾਬ ਦੀ ਧਰਤੀ 'ਤੇ ਜਾ ਕੇ ਗੁਰਸਿੱਖੀ ਅਤੇ ਅੰਮ੍ਰਿਤ ਪ੍ਰਚਾਰ ਕਰੋ। ਸੋ ਉਸੇ ਟਾਈਮ ਤੋਂ ਫਿਰ ਇਹ ਗੁਰਦੁਆਰਾ ਸਾਹਿਬ ਜਿਹੜਾ ਹੈਗਾ, ਸੋ ਭਜਨਗੜ੍ਹ ਸਾਹਿਬ ਇੱਥੇ ਬਣਾਇਆ ਹੋਇਆ। ਪਰ ਇਹ ਇਤਿਹਾਸਿਕ ਗੁਰਦੁਆਰਾ ਨਹੀਂ ਹੈਗਾ, ਪਰ ਜੇ ਤੁਸੀਂ ਉੱਦਾਂ ਇੱਥੇ ਤੁਸੀਂ ਜਾ ਕੇ ਵੀ ਮੱਥਾ ਟੇਕ ਸਕਦੇ ਹੋ, ਵੀ ਵਧੀਆ ਗੁਰਦੁਆਰਾ ਸਾਹਿਬ ਹੈਗਾ ਵੀ। ਸੋ ਇਹਦੀ ਵੀ ਹਿਸਟਰੀ ਹੈਗੀ ਆ, ਗੁਰੂ ਗੋਬਿੰਦ ਸਿੰਘ ਜੀ ਸਿੰਘ ਜੀ ਦੇ ਨਾਲ ਜੁੜੀ ਹੋਈ ਹੈ।
ਸੋ ਅੱਜ ਦੇ ਦਿਨ ਬਸ ਆਪਾਂ ਇੰਨਾ ਹੀ, ਹੋਰ ਘੁੰਮਣਾ ਨਹੀਂ ਹੈਗਾ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ। ਸੋ ਇਹ ਗੋਦਾਵਰੀ ਨਦੀ ਹੈਗੀ ਆ, ਸੋ ਇਹ ਸਵੇਰੇ ਦਰਸ਼ਨ ਕਰਾਂਗੇ ਆਪਾਂ ਇਹਦੇ, ਅਤੇ ਰਾਤ ਨੂੰ ਕਿਉਂਕਿ ਆਪਾਂ ਨੂੰ ਦਿਖਣਾ ਨਹੀਂ ਹੈਗਾ ਕੁਛ ਵੀ। ਅਤੇ ਬਾਕੀ ਸਾਰੇ ਗੁਰਦੁਆਰਾ ਸਾਹਿਬ ਆਪਾਂ ਕੱਲ੍ਹ ਨੂੰ ਦਰਸ਼ਨ ਕਰਾਂਗੇ ਅਤੇ ਤੁਹਾਨੂੰ ਵੀ ਦਿਖਾਵਾਂਗੇ ਨਾਲ। ਚਲੋ ਫਿਰ ਆਪਾਂ ਮਿਲਦੇ ਹਾਂ ਹੁਣ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਬਾਏ ਬਾਏ।